ਕੋਰਟ ਦੀਆਂ ਕੁਝ ਪਾਬੰਦੀਆਂ ਨੇ ਨਾ ਤੇ ਜਿਹੜੇ ਲਾਇਰ ਨੇ ਉਹਨਾਂ ਦੇ ਉਹ ਕੋਈ ਬਰੀਫ ਕਰ ਸਕਦੇ ਇਸ ਮੁਤਲਕ ਤੇ ਨਾ ਹੀ ਜਿਨ੍ਹਾਂ ਨੂੰ ਅਕਿਊਜ਼ ਬਣਾਇਆ ਗਿਆ ਹੈ ਬੀਬਾ ਕੰਚਨਪ੍ਰੀਤ ਕੌਰ, ਉਹ ਹੀ ਕੋਈ ਇਹਦੇ ਉੱਤੇ ਕਮੈਂਟ ਕਰ ਸਕਦੇ ਆ।
ਜੀ। ਜੀ,
ਇਹ ਮਤਲਬ ਕਾਨੂੰਨੀ ਤੌਰ ਤੇ ਬੰਦਿਸ਼ ਹੋਣ ਕਰਕੇ ਹੀ ਇਹਨਾਂ ਦੋਨਾਂ ਵੱਲੋਂ ਅਵੋਇਡ ਕੀਤਾ ਜਾ ਰਿਹਾ। ਬਾਕੀ ਜਿਹੜਾ ਹੈਗਾ ਉਹ ਤੁਹਾਡੇ ਸਾਰਿਆਂ ਸਾਹਮਣੇ ਆ, ਸਵੇਰੇ ਵੀ ਆਪਾਂ ਗੱਲ ਕਰਤੀ ਸੀ। ਤੇ ਬੀਬਾ ਕੰਚਨਪ੍ਰੀਤ ਕੌਰ ਜਿਹੜੀ ਪੰਜਾਬ ਦੀ ਧੀ ਹੈ, ਇਸ ਧਰਤੀ ਦੀ ਧੀ ਹੈ, ਇੱਕ ਧਰਮੀ ਫੌਜੀ ਦੀ ਧੀ ਹੈ, ਉਹਨੇ ਅੱਜ ਸਾਬਤ ਕਰਤਾ ਆ ਕਿ ਜਿਹੜੇ ਸਰਕਾਰਾਂ ਦੇ ਜ਼ਬਰ ਨੇ, ਸੱਤਾਧਾਰੀਆਂ ਦੇ ਜਿਹੜੇ ਜੋ ਉਹਨਾਂ ਦੇ ਯਤਨ ਨੇ, ਅੱਜ ਉਹਨੇ ਫੇਲ ਕਰਕੇ ਰੱਖਤੇ ਨੇ। ਔਰ ਸਭ ਪਾਸਿਓਂ ਹੀ ਜਿਹੜਾ ਝੂਠ ਫੈਲਾਇਆ ਜਾ ਰਿਹਾ ਸੀ ਉਹਨੂੰ ਵੀ ਉਹਨੇ ਸਪਸ਼ਟ ਕਰਤਾ ਹੈ। ਇਸੇ ਕਰਕੇ ਹੀ ਆਪਣੇ ਆਪ ਹੀ ਸਾਬਤ ਹੋ ਜਾਂਦਾ ਕਿ ਕੇਸ ਵੀ ਝੂਠੇ ਪਾਏ ਸੀ। ਹੁਣੇ ਹੀ ਕੋਈ ਮੈਨੂੰ ਬੜੇ ਸੀਨੀਅਰ ਜਰਨਲਿਸਟ ਦਾ ਫੋਨ ਆ ਰਿਹਾ ਸੀ, ਉਹ ਕਹਿੰਦੇ ਜੀ ਵੀ ਏਡੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ ਸਰਕਾਰ ਵੱਲੋਂ ਜਾਂ ਸਰਕਾਰੀ ਅਫੀਸ਼ੀਅਲਜ਼ ਵੱਲੋਂ ਕਿ ਉਹ ਤੇ ਜੀ ਇੰਨੇ ਵਜੇ ਜਿਹੜੀ ਆ ਫਲਾਈਟ ਤੇ ਚਲੇਗੀ
ਜੀ।
ਤੇ ਇਹ ਹੁਣ ਤੁਸੀਂ ਦੱਸੋ ਕਿ ਜਿਹੜੀ ਸਰਕਾਰ ਸਹੀ ਇਨਫੋਰਮੇਸ਼ਨ ਵੀ ਨਹੀਂ ਰੱਖ ਸਕਦੀ ਤੇ ਸਹੀ ਇਨਫੋਰਮੇਸ਼ਨ ਵੀ ਨਹੀਂ ਦੇ ਸਕਦੀ, ਇਹ ਕਿਉਂ ਕਰ ਰਹੇ ਸੀ? ਇਹਦੇ ਪਿੱਛੇ ਉਹਨਾਂ ਦੀ ਕੀ ਮਨਸ਼ਾ ਸੀਗੀ, ਇਹ ਤੇ ਸਰਕਾਰ ਦੱਸ ਸਕਦੀ ਹੈ। ਤੇ ਪਰ ਅਸੀਂ ਇਹੀ ਕਹਾਂਗੇ ਕਿ ਜਿਹੜੀ ਝੂਠੀ ਇਨਫੋਰਮੇਸ਼ਨ ਜਿਸ ਤਰ੍ਹਾਂ ਫੈਲਾਉਂਦੇ ਸੀ, ਇਸੇ ਤਰ੍ਹਾਂ ਹੀ ਇਹ ਸਰਾਸਰ ਝੂਠੇ ਕੇਵਲ ਤੇ ਕੇਵਲ ਜਿਹੜਾ ਹੈ ਇੱਕ ਦਹਿਸ਼ਤ ਪਾਉਣ ਦੀ ਖਾਤਰ ਇਹ ਮੁਕੱਦਮੇ ਦਰਜ ਕੀਤੇ ਗਏ ਸੀ। ਪਰ ਅਸੀਂ ਅਦਾਲਤਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਬੜੀ ਵੱਡੀ ਰਾਹਤ ਜਿਹੜੀ ਹੈ ਬੀਬਾ ਕੰਚਨਪ੍ਰੀਤ ਕੌਰ ਨੂੰ ਦਿੱਤੀ ਹੈ।
ਹੁਣ ਉਹਨਾਂ ਨੂੰ ਪੁੱਛਗਿੱਛ ਤੋਂ ਬਾਅਦ ਭੇਜ ਦਿੱਤਾ ਗਿਆ ਜਾਂ ਹੱਲੇ ਵੀ?
ਵਿਰਸਾ ਜੀ, ਪੁੱਛ ਗਿੱਛ
ਹਾਂਜੀ,
ਇਹ ਤੁਸੀਂ ਅਰੈਸਟ ਕਰਕੇ ਲੈ ਗਏ, ਕੋਈ ਨਵਾਂ ਪਰਚਾ ਹੋਰ ਪਾ ਦਿੱਤਾ।
ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ FIR number ਹੈ 208 ਝਬਾਲ ਦੀ, ਇਹ 11 ਨਵੰਬਰ ਦੀ ਹੈ।
ਅਨਨੋਨ ਬੰਦੇ
ਇਹ ਸਾਰੇ ਅਨਨੋਨ ਬੰਦੇ ਹੈ, ਮੁਕੱਦਮਾ ਦਰਜ ਹੈ, ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ ਤੇ ਅਰੈਸਟ ਕਰ ਲਿਆ ਹੈ।
ਨਹੀਂ, ਕੰਚਨਪ੍ਰੀਤ ਗ੍ਰਿਫਤਾਰ ਕਰ ਲਈ ਗਈ ਹੈ,
ਔਰ ਮਤਲਬ ਇਹ ਹੈ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਹੁਣ ਕੰਚਨਪ੍ਰੀਤ ਕੌਰ ਪੁਲਿਸ ਦੀ ਗ੍ਰਿਫਤ 'ਚ ਹੈ।
ਹਾਂਜੀ, ਅਰੈਸਟ ਪਾ ਲਈ ਹੈ ਜੀ।
ਕਿਸ ਕੇਸ 'ਚ, ਧਾਰਾ ਕਿਹੜੀ 'ਚ ਅਰੈਸਟ ਪਾਈ ਹੈ?
ਇਹ 208 ਨੰਬਰ FIR ਹੈ ਜੀ ਥਾਣਾ ਝਬਾਲ ਦੀ, 11 ਜਿਹੜੀ ਹੈ ਨਵੰਬਰ ਦਾ ਕੇਸ ਹੈ।
ਧਾਰਾ।
ਇਹ ਹੈਗਾ ਜੀ ਮੁਕੱਦਮਾ ਨੰਬਰ 208, ਮੈਂ ਦੱਸ ਹੀ ਦਿੱਤਾ ਆ। ਇਹ ਧਾਰਾ ਹੈਗੀ ਆ 174 ਓਬਲੀਕ 351 2 51 3 BNS ਤੇ ਵਾਧਾ ਜੁਰਮ 111 BNS।
ਉਦੋਂ ਪਹਿਲਾਂ ਇੱਕ ਦੀਪ।
ਮਤਲਬ ਬਾਈ ਨੇਮ ਨਹੀਂ ਸੀ ਪਰ
ਹਾਂਜੀ, ਇਹ ਰਪਟ ਨੰਬਰ 19 27 11 2025, ਮਤਲਬ ਅੱਜ ਦੀ ਰਪਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ।
ਅੱਜ ਹੀ ਪਾਈ ਹੈ।
ਔਰ ਇਹ ਸਾਰੇ ਜਿਹੜੇ ਹੈ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ, ਤੇ ਜਿਹੜਾ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ 'ਚ 40 ਦਿਨ ਦਾ, 40 ਦਿਨ ਦਾ ਹੀ ਹੈ ਨਾ,
7 41 ਦਾ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਵੇਰੇ ਆਰਡਰ ਸੀ,
7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ। ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ।
ਜੀ।
ਆਹ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ। ਹਾਂਜੀ, ਦੁਰ ਫਿੱਟੇ ਮੂੰਹ ਇਹੋ ਜਿਹੇ ਪੁਲਿਸ ਦੇ ਜਿਹੜੇ ਅਧਿਕਾਰੀ ਹੈ ਤੇ ਜਿਹੜੇ ਪਿੱਛੋਂ ਲਾਹਨਤਾਂ ਪਾਉਂਦੇ ਆ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਠੇਠਰ ਲੋਕ ਨੇ, ਪੁਲਿਸ ਅਧਿਕਾਰੀ ਪਾਉਂਦੇ ਆ। ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਆ ਜੋ ਕੁਝ ਕਰ ਰਹੇ, ਇਹਦਾ ਮਤਲਬ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅੱਗੇ।
ਸਵੇਰ ਤੋਂ ਜਿਸ ਤਰੀਕੇ ਦੇ ਨਾਲ
ਨਹੀਂ, ਪਰ ਇਹ ਕੇਸ ਕਿੱਥੋਂ ਆਇਆ ਜੀ? ਚਾਰ ਕੇਸਾਂ ਦੀ ਗੱਲ ਕੀਤੀ ਜਾ ਰਹੀ ਸੀ, ਇਹ ਕੇਸ
ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨੋਨ ਕੋਈ ਦਰਜ ਕੀਤਾ ਆ। ਹਾਂਜੀ, ਇਹ 27/11/25 ਅੱਜ ਚ ਉਹਨਾਂ ਦੀ ਅਰੈਸਟ ਪਾਈ, ਅੱਜ 27 ਹੈ ਨਾ।
27/11/25 ਅੱਜ ਹੀ। ਹਾਂਜੀ, ਅੱਜ ਹੀ ਐਡ ਕੀਤਾ ਨਾਮ ਉਹਨਾਂ ਦਾ।
ਹਾਂਜੀ, ਅੱਜ ਹੀ ਜਿਹੜਾ ਆ ਇਹਨਾਂ ਦਾ ਨਾਂ ਐਡ ਕੀਤਾ ਆ।
ਇਹ ਨਛੱਤਰ ਵਾਲੇ ਮਾਮਲੇ 'ਚ
ਨਹੀਂ, ਇਹ ਕੋਈ ਨਵਾਂ ਆ, ਝਬਾਲ ਦਾ ਆ।
ਨਵਾਂ ਕੇਸ ਹੈ।
ਇਹ ਝਬਾਲ ਦਾ ਜੀ।
ਇਹ ਤਾਂ ਕੋਈ ਝਬਾਲ ਦਾ ਤਾਂ ਅੱਗੇ ਮੁਕੱਦਮਾ ਕੋਈ ਹੈ ਹੀ ਨਹੀਂ।
ਨਹੀਂ, ਪਰ ਇਹਦੇ ਬਾਰੇ ਕੋਈ ਜਾਣਕਾਰੀ ਸੀ ਤੁਹਾਨੂੰ ਕੋਈ ਇਦਾਂ
ਹੁਣ ਅੱਗੇ
ਨਾ ਨਾ, ਕੁਛ ਨਹੀਂ ਜੀ, ਕੁਛ ਨਹੀਂ।
ਦਾ ਪਰਚਾ?
ਇਹ ਤੇ ਅੱਜ ਹੀ
ਵਲਟੋਹਾ ਸਾਹਿਬ, ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ, ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾ ਸਕਦੀ
ਨਹੀਂ, ਕਦਾਚਿਤ ਵੀ ਨਹੀਂ। ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ, ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜਿਹਾ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਕੋਈ ਅਜਿਹੀ, ਕਿਉਂਕਿ ਇਹ ਸਰਕਾਰ ਦੀ ਕਿਰਕਰੀ ਹੈ, ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ। ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ, ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ, ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ।
ਅੱਛਾ, ਇੱਕ ਜਿਹੜੇ ਸਵਾਲ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ ਹੈ, ਇਹ ਗੱਲ ਕਹਿ ਰਹੀ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ, ਉਹ ਵੀ ਫਿਰ ਇਲਜ਼ਾਮ ਝੂਠੇ ਨੇ ਜੀ?
ਹੁਣ ਅੱਗੇ ਕੀ ਹੋਵੇਗਾ? ਅਕਾਲੀ ਦਲ ਅੱਗੇ
ਸਭ ਕੁਝ ਝੂਠ ਹੈ ਜੀ, ਉਹ ਤਾਂ ਅਸਲ 'ਚ ਸਭ ਕੁਝ ਝੂਠ ਹੈ, ਅਫਸਰਾਂ ਨੂੰ ਪਤਾ ਝੂਠ ਹੈ, ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਹੈ, ਨਹੀਂ ਤੇ ਕਦੀ ਐਡੀ ਛੇਤੀ ਜਿਹੜੀਆਂ ਐਂਟੀਸਪੇਟਰੀ ਜਿਹੜੀਆਂ ਬੇਲਜ਼ ਮਿਲਦੀਆਂ ਨੇ। ਹਾਂਜੀ, ਉਹ ਪ੍ਰਧਾਨ ਸਾਹਿਬ ਨਾਲ ਹੁਣੇ ਹੀ ਡਿਸਕਸ ਕਰਦੇ ਆ। ਸਾਨੂੰ ਤਾਂ ਇੱਥੇ ਆਣ ਕੇ ਹੈਰਾਨੀ ਹੋਈ ਹੈ। ਵਕੀਲ ਸਾਹਿਬ ਬਾਹਰ ਆਏ, ਸਾਨੂੰ ਪਹਿਲੋਂ ਕਹੀ ਜਾਂਦੇ ਸੀ ਬਸ ਆ ਗਏ ਜੀ, ਆ ਜ਼ਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸਿੰਘ ਹੋਰੀ। ਹਾਂਜੀ, ਸਾਡੇ ਸਾਬਕਾ ਮੈਂਬਰ ਐਚ
ਪਰ ਉਹ ਕਹਿ ਰਹੇ ਸੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਤੇ ਚੱਲਦੇ ਹਾਂ ਜੀ। ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਅਸੀਂ ਗਲਤ ਕਰੀਏ, ਸਾਨੂੰ ਗੁਰੂ ਸਾਹਿਬ ਸਜ਼ਾ ਦੇਣ।
ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ, ਬਹੁਤ ਕੁਛ ਆ। ਪਰ ਅੱਜ ਇੱਕ ਪੰਜਾਬ ਦੀ ਧੀ ਨੂੰ, ਧਰਮੀ ਫੌਜੀ ਦੀ ਧੀ ਨੂੰ, ਇੱਕ ਨੌਜਵਾਨ ਬੱਚੀ ਨੂੰ, 2.5 ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ 5-6 ਘੰਟੇ ਤੋਂ ਬਾਅਦ ਜਿਹੜਾ ਉਹਨੂੰ ਗ੍ਰਿਫਤਾਰ ਕਰਨਾ, ਇਹਦਾ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਲਿਓ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ।
ਪਰ ਰਿਮਾਂਡ ਤੇ ਨਹੀਂ, ਪਰ ਰਿਮਾਂਡ ਤੇ ਲਿੱਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ
ਹੁਣ ਜੀ ਅੱਜ ਗ੍ਰਿਫਤਾਰੀ ਪਾਈ ਹੈ, ਹੁਣ ਕੱਲ੍ਹ ਨੂੰ ਪੇਸ਼ ਕਰਨਗੇ, ਉਹਨਾਂ ਤੇ ਅੱਜ ਪੇਸ਼ ਕਰਨਾ ਹੀ ਨਹੀਂਗਾ, ਕੱਲ੍ਹ ਨੂੰ ਪੇਸ਼ ਕਰਨਗੇ।
ਪੇਸ਼ ਕਰਨਗੇ ਜੀ, ਕੱਲ ਪੇਸ਼ ਕਰਨਗੇ ਕੋਰਟ 'ਚ। ਬਸ ਠੀਕ।
ਹਾਂਜੀ।
ਪਰ ਇਹ
ਠੀਕ ਹੈ ਜੀ।
ਵਕੀਲ ਸਾਹਿਬ ਥੋੜਾ।